ਭਾਈ ਤਾਰੂ ਸਿੰਘ ਦੇ ਘਰ ਜਦੋਂ ਰਹੀਮ ਬਖਸ਼ ਜਿਹੜਾ ਮਾਸ਼ੀ ਸੀ, ਜਿਹਦੀ ਧੀ ਨੂੰ ਪੱਟੀ ਦਾ ਫੌਜਦਾਰ ਚੱਕ ਕੇ ਲੈ ਗਿਆ ਸੀ, ਤੇ ਸ਼ਾਮਾਂ ਦਾ ਸਮਾਂ ਸੀ, ਸੋਦਰ ਦਾ ਵਕਤ ਸੀ। ਭਾਈ ਤਾਰੂ ਸਿੰਘ ਦੀ ਭੈਣ ਭੈਣ ਤਾਰੋ ਤੇ ਉਹਨਾਂ ਦੇ ਮਾਤਾ ਜੀ ਪ੍ਰਸ਼ਾਦਾ ਤਿਆਰ ਕਰ ਰਹੇ ਸਨ ਤੇ ਭਾਈ ਤਾਰੂ ਸਿੰਘ ਗੁਰਬਾਣੀ ਗਾ ਰਹੇ ਸਨ, ਤੇ ਜਿਹੜਾ ਰਹੀਮ ਬਖਸ਼ੀ ਨਾ ਉਹ ਵੀ ਲਾਗੇ ਜਾ ਕੇ ਬਹਿ ਗਿਆ। ਉਹਨੇ ਪਾਠ ਵੀ ਸੁਣਿਆ, ਉਹਨੂੰ ਪ੍ਰਸ਼ਾਦਾ ਛਕਾ ਕੇ ਸਿੱਖ ਨੇ ਤੋਰਿਆ। ਸਿੱਖ ਦਾ ਤੇ ਘਰ ਵੀ ਗੁਰੂ ਦਾ ਦਰ ਹੈ। ਜਿਹੜਾ ਸਿੱਖ ਜਦੋਂ ਆਪਣੇ ਘਰ 'ਚ ਬਹਿੰਦਾ ਹੈ ਨਾ, ਉੱਥੇ ਵੀ ਗੁਰੂ ਦਾ ਸਿਧਾਂਤ ਹੈ। ਤੇ ਅੱਜ ਮਾਰ ਕੇ ਵੇਖੋ ਧਿਆਨ, ਅੱਜ ਸਿੱਖ ਨੂੰ ਸਮਝਾਉਣਾ ਪੈ ਰਿਹਾ। ਅਸਲ ਦੇ ਕਾਰਨ ਪਤਾ ਕੀ ਹੈ? ਅਸੀਂ ਅਸੀਂ ਟੁੱਟੇ ਕਿੱਥੋਂ ਆ? ਮੈਂ ਤੁਹਾਡੇ ਸਾਹਮਣੇ ਇੱਕ ਬੇਨਤੀ ਕਰਨ ਲੱਗਾ, ਧਿਆਨ ਨਾਲ ਸੁਣਿਓ ਜਿੰਨੇ ਤੁਸੀਂ ਲਾਈਵ ਵੀ ਸੁਣ ਰਹੇ ਹੋ। ਮਾਰਿਓ ਆਪੋ ਆਪਣੇ ਘਰਾਂ 'ਚ, ਸਾਡੇ ਘਰਾਂ 'ਚ ਕਿੰਨੀਆਂ ਕਿਤਾਬਾਂ ਪਈਆਂ ਹੋਣਗੀਆਂ ਸਿੱਖੀ ਨਾਲ ਸੰਬੰਧਿਤ ਭਲਾ? ਘਰਾਂ 'ਚ ਲਿਟਰੇਚਰ ਹੈ? ਸਾਨੂੰ ਕਿਤਾਬਾਂ ਘਰ 'ਚ ਰੱਖਣ ਦਾ ਸ਼ੌਂਕ ਹੈ? ਕੋਈ ਸਾਹਿਤ, ਕੋਈ ਕਿਤਾਬ। ਜੇ ਘਰ 'ਚ ਕਿਤਾਬ ਹੋਏਗੀ ਨਹੀਂ ਕਿਤੇ ਅਸੀਂ ਪੜਾਂਗੇ ਨਹੀਂ, ਜੇ ਪੜਾਂਗੇ ਨਹੀਂ ਤਾਂ ਸਾਨੂੰ ਪਤਾ ਨਹੀਂ ਲੱਗੇਗਾ ਹਿਸਟਰੀ ਕੀ ਹੈ ਸਾਡੀ। ਅਗਲੇ ਇਸੇ ਕਰਕੇ ਕਹਿੰਦੇ ਕਿਤਾਬ ਨਾ ਖੜੋ, ਬਾਬਾ ਜੀ ਦੀ ਫੋਟੋ ਲੈ ਜਾਓ, ਇਹਨੂੰ ਮੱਥਾ ਟੇਕੋ, ਸਭ ਕੁਝ ਇਹ 'ਚੋਂ ਮਿਲਣਾ ਤੁਹਾਨੂੰ। ਤੁਹਾਡੀ ਕੰਪੈਨ ਵੀ ਇਸੇ ਨਾਲ ਚੱਲੀ ਜਾਣੀ ਆ, ਤੁਹਾਡੇ ਟਰੈਕਟਰ ਵੀ ਚੱਲੀ ਜਾਣੇ ਆ, ਤੁਹਾਡੇ ਨਿਆਣਿਆਂ ਦੇ ਵੀਜ਼ੇ ਵੀ ਲੱਗੀ ਜਾਣੇ ਆ, ਬਸ ਫੋਟੋ ਅੱਗੇ ਅਗਰਬੱਤੀ ਦਿਖਾਈ ਜਾਓ। ਸਮਝ ਆ ਗਈ? ਫੋਟੋਆਂ ਦੇ ਦਿੱਤੀਆਂ ਘਰਾਂ 'ਚ, ਲਿਟਰੇਚਰ ਲਾ ਕੇ ਜਾਓ ਆਪਣੇ ਘਰਾਂ 'ਚ, ਬਾਣੀ ਦੀਆਂ ਪੋਥੀਆਂ ਰੱਖੋ, ਸੈਂਚੀਆਂ ਰੱਖੋ। ਜਿਹੜਾ ਕੰਮ ਕਦੀ ਅੰਗਰੇਜ਼ ਨੇ ਕੀਤਾ ਸੀ ਨਾ, ਪੰਜਾਬੀ ਦੇ ਕਹਿਤੇ ਸਾਡੇ ਘਰਾਂ 'ਚੋਂ ਬਾਹਰ ਕੱਢੇ। ਜਦੋਂ ਅਸੀਂ ਤਵਾਰੀਖ ਦੇ ਪੰਨੇ ਪੜ੍ਹਦੇ ਹਾਂ ਨਾ, ਇਤਿਹਾਸ ਵਿੱਚੋਂ ਪਤਾ ਲੱਗਦਾ ਸਾਨੂੰ ਕਿ ਜਦੋਂ ਛੋਟਾ ਘੱਲੂਘਾਰਾ ਵਾਪਰਿਆ ਸੀ, ਛੋਟਾ ਘੱਲੂਘਾਰਾ, ਛੋਟਾ ਘੱਲੂਘਾਰਾ, ਉਸ ਵਕਤ ਜਿਹੜੇ ਆਪਣੇ ਆਪ ਨੂੰ ਉਹ ਖੱਤਰੀ ਅਖਵਾਉਣ ਵਾਲੇ ਸਨ, ਜਿਨ੍ਹਾਂ ਨੇ ਆਖਿਆ ਸੀ ਇਹਨਾਂ ਨੂੰ ਗੁਰੂ ਨਹੀਂ ਗੁੜ ਨਹੀਂ ਕਹਿਣ ਦੇਣਾ, ਕਿਉਂਕਿ ਜਦੋਂ ਗੁੜ ਕਹਿੰਦੇ ਇਹਨਾਂ ਨੂੰ ਗੁਰੂ ਚੇਤੇ ਆਉਂਦਾ, ਇਹਨਾਂ ਨੂੰ ਗੁਰੂ ਚੇਤੇ ਆਉਂਦਾ। ਉਦੋਂ ਤੋਂ ਰੋੜੀ ਸ਼ਬਦ ਗੁੜ ਦੀ ਜਿਹੜੀ ਨਿੱਕੀ ਜਿਹੀ ਢੇਲੀ ਹੁੰਦੀ ਉਹਨੂੰ ਰੋੜੀ ਕਹਿਣਾ ਉਦੋਂ ਪ੍ਰਚਲਿਤ ਹੋਇਆ ਸੀ। ਪਤਾ ਨਹੀਂ ਕਿੰਨੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਗਲੇ ਨੇ ਖੂਹਾਂ 'ਚ ਸਟਵਾਏ ਸੀ, ਘਰਾਂ 'ਚੋਂ ਪੋਥੀਆਂ, ਲਿਟਰੇਚਰ ਘਰਾਂ 'ਚੋਂ ਬਾਹਰ ਕੱਢ ਦਿੱਤਾ ਗਿਆ। ਤੇ ਅੱਜ ਵੀ ਇਹੋ ਕੁਝ ਹੋ ਰਿਹਾ। ਗੁਰੂ ਅੰਗਦ ਸਾਹਿਬ ਮਹਾਰਾਜ ਖਡੂਰ ਸਾਹਿਬ ਦੀ ਧਰਤੀ ਤੇ ਛੋਟੇ ਛੋਟੇ ਬੱਚਿਆਂ ਦੀ ਕਲਾਸ ਲਾ ਕੇ ਬੈਠੇ ਸਨ, ਜਦੋਂ ਸ਼ੇਰ ਸ਼ਾਹ ਸੂਰੀ ਦੇ ਕੋਲੋਂ ਹਮਾਯੂੰ ਹਾਰ ਖਾ ਕੇ ਆਇਆ ਸੀ। ਹੁਣ ਕਦੀ ਸੋਚ ਕੇ ਵੇਖੋ, ਛੋਟੇ ਛੋਟੇ ਬੱਚਿਆਂ ਨੂੰ ਅੱਜ ਆਪੋ ਆਪਣੇ ਘਰਾਂ ਵਿੱਚ ਤੁਹਾਨੂੰ ਉਹ ਕਾਰਜ ਕਰਨਾ ਪੈਣਾ ਹੈ। ਆਪਣੇ ਬੱਚਿਆਂ ਵਿੱਚ ਗੁਰਮਤਿ ਦ੍ਰਿੜ ਕਰ ਦਿਓ, ਬੱਚਿਆਂ ਨੂੰ ਗੁਰਮਤਿ ਸਮਝਾ ਦਿਓ ਕਿ ਪੁੱਤਰ ਗੁਰੂ ਤੋਂ ਉੱਤੇ ਸਾਡੇ ਲਈ ਕੁਝ ਨਹੀਂ, ਸ਼੍ਰੋਮਣੀ ਗੁਰੂ ਹੈ ਸਾਡੇ ਲਈ ਬਸ। ਜੇ ਸੌ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦੇ ਆ ਗੁਰ ਬਿਨ।
ਗੁਰੂ ਤੋਂ ਬਿਨਾਂ ਜ਼ਿੰਦਗੀ 'ਚ ਕੁੱਪ ਹਨੇਰਾ ਹੈ। ਗੁਰੂ ਦਾ ਉਪਦੇਸ਼, ਗੁਰੂ ਦੀ ਸਿੱਖਿਆ ਸਾਡੀ ਜ਼ਿੰਦਗੀ 'ਚ ਰੌਸ਼ਨੀ ਪੈਦਾ ਕਰਦੀ ਹੈ। ਗੁਰੂ ਇੱਕ ਚਾਨਣ ਹੈ, ਗੁਰ ਦਾਤਾ, ਗੁਰੂ ਦਾਤਾ ਹੈ। ਗੁਰ ਹਿਵੈ ਘਰ, ਹਿਮ ਕਹਿੰਦੇ ਨੇ ਠੰਡ ਨੂੰ, ਗੁਰੂ ਠੰਡ ਦਾ ਸੋਮਾ ਹੈ। ਅੱਜ ਠੰਡ ਕਿਉਂ ਨਹੀਂ ਹੈਗੀ ਘਰਾਂ 'ਚ, ਕਲਪੇ ਕਿਉਂ ਫਿਰਦੇ ਆ? ਗੁਰੂ ਹੈ ਨਹੀਂ ਘਰ 'ਚ, ਗੁਰੂ ਘਰ 'ਚ ਨਹੀਂ ਹੈਗਾ, ਇਸੇ ਕਰਕੇ ਬੰਦਾ ਕਲਪਿਆ ਫਿਰਦਾ, ਖਿਜਿਆ ਫਿਰਦਾ। ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ, ਗੁਰੂ ਦੀਵਾ ਹੈ, ਗੁਰੂ ਦੀਪਕ ਹੈ, ਗੁਰੂ ਚੰਨ। ਤਿੰਨ ਗੱਲਾਂ ਹੋ ਗਈਆਂ ਨੇ, ਦਾਤਾ, ਠੰਡ, ਚਾਨਣ। ਇਹ ਗੁਰੂ ਜੀ ਕੁਆਲਿਟੀ ਹੈ। ਗੁਰ ਦਾਤਾ, ਗੁਰ ਹਿਵੈ ਘਰ, ਗੁਰ ਦੀਪਕ ਤਹਿ ਲੋਏ, ਅਮਰ ਪਦਾਰਥ ਨਾਨਕਾ ਮਨ ਮਾਨਿਐ ਸੁਖ। ਜੇ ਤੇਰਾ ਗੁਰੂ ਤੇ ਮਨ ਮੰਨ ਗਿਆ, ਜੇ ਤੈਨੂੰ ਆਪਣੇ ਗੁਰੂ ਤੇ ਭਰੋਸਾ ਬੱਝ ਗਿਆ, ਸੁੱਖ ਤਾਂ ਤੇਰੇ ਘਰੇ ਹੀ ਹੈ ਬਈ। ਵਿਸ਼ਵਾਸ ਤਾਂ ਰੱਖ ਕੇ ਵੇਖ ਆਪਣੇ ਗੁਰੂ ਤੇ, ਯਕੀਨ ਤਾਂ ਰੱਖ ਕੇ ਵੇਖ। ਉੱਥੇ ਭਾਈ ਗੁਰਦਾਸ ਨੇ ਸ਼ਬਦ ਵਰਤੇ ਸਨ, ਹੋਏ ਅਤੀਤ ਗ੍ਰਸਤ ਤਜ, ਫਿਰ ਉਹਨੋਂ ਕੇ ਘਰ ਮੰਗਣ ਜਾਈ। ਆਪਣੇ ਆਪ ਨੂੰ ਤਿਆਗੀ ਖਵਾਉਣਾ, ਜਦੋਂ ਭੁੱਖ ਲੱਗਦੀ ਹੈ ਫੇਰ ਗ੍ਰਸਤੀਆਂ ਦੇ ਦਰਵਾਜ਼ੇ ਤੇ ਪਹੁੰਚ ਜਾਂਦਾ। ਜਿਨ੍ਹਾਂ ਗ੍ਰਸਤੀਆਂ ਨੂੰ ਤੂੰ ਮਾੜਾ ਕਹਿਣਾ ਹੈ, ਤੇਰਾ ਤੇ ਉਹਨਾਂ ਤੋਂ ਬਿਨਾਂ ਗੁਜ਼ਾਰਾ ਹੈ ਹੀ ਨਹੀਂ। ਅੱਜ ਵੀ ਤੁਸੀਂ ਮਾਰ ਕੇ ਵੇਖੋ ਧਿਆਨ, ਆ ਇੱਕ ਮਈ ਨੂੰ ਮਜ਼ਦੂਰ ਦਿਵਸ ਮਨਾਇਆ ਗਿਆ ਨਾ, ਮਜ਼ਦੂਰ ਦਿਵਸ, ਮਜ਼ਦੂਰਾਂ ਦਾ ਦਿਨ। ਇਹ ਕਦੀ ਅਮਰੀਕਾ ਵਰਗੀ ਧਰਤੀ ਤੋਂ ਅਠਾਰਾਂ ਸੌ ਛਿਆਸੀ ਵਿੱਚ ਆਰੰਭ ਹੋਇਆ ਸੀ, ਜਿੱਥੇ ਸਾਰਿਆਂ ਦੇ ਦਿਨ ਹੁੰਦੇ ਆ ਜੀ। ਮਾਂ ਦਾ ਦਿਨ ਵੀ ਹੋ ਗਿਆ, ਮਦਰਸ ਡੇ ਵੀ ਹੋ ਗਿਆ, ਫਾਦਰਸ ਡੇ ਵੀ ਹੋ ਗਿਆ, ਟੀਚਰ ਡੇ ਵੀ ਹੋ ਗਿਆ, ਮਜ਼ਦੂਰਾਂ ਦਾ ਕੋਈ ਦਿਨ ਨਹੀਂ ਸੀ। ਅਮਰੀਕਾ ਵਰਗੀ ਕੰਟਰੀ ਤੇ ਇਹ ਜਹਾਦ ਛੇੜਿਆ ਕਿ ਮਜ਼ਦੂਰਾਂ ਦਾ ਵੀ ਦਿਨ ਹੋਣਾ ਚਾਹੀਦਾ, ਜਿੱਥੇ ਉਹਨਾਂ ਨੂੰ ਸੱਤ ਅੱਠ ਘੰਟੇ ਉਹ ਕੰਮ ਕਰਨ, ਉਸ ਤੋਂ ਬਾਅਦ ਉਹ ਆਪਣੇ ਲਈ ਵੀ ਜੀਵਨ ਜਿਉਣ। ਇਹ ਉੱਥੋਂ ਆਵਾਜ਼ ਉੱਠੀ ਤੇ ਉੱਨੀ ਸੌ ਤੇਈ ਦੇ ਵਿੱਚ ਭਾਰਤ ਵਿੱਚ ਵੀ ਇੱਕ ਮਈ ਨੂੰ ਮਜ਼ਦੂਰ ਦਿਵਸ ਮਨਾਇਆ ਜਾਣ ਲੱਗਾ, ਮਜ਼ਦੂਰਾਂ ਦਾ ਦਿਨ। ਹੁਣ ਧਿਆਨ ਨਾਲ ਸੁਣਿਓ, ਬੰਦੇ ਕੋਲ ਪੈਸਾ ਜਿੰਨਾ ਮਰਜ਼ੀ ਹੋਵੇ, ਇਕੱਲੇ ਪੈਸੇ ਨਾਲ ਘਰ ਬਣ ਜਾਂਦਾ ਜੀ? ਬੋਲ ਕੇ ਦੱਸਿਓ ਜੀ। ਘਰ ਵਾਸਤੇ ਇੱਟਾਂ ਚਾਹੀਦੀਆਂ, ਇੱਟਾਂ ਨੂੰ ਪੱਥਦਾ ਕੌਣ ਹੈ ਜੀ? ਬੋਲੋ ਗੁਰੂ ਕੇ ਪਿਆਰਿਓ, ਕੌਣ ਬਣਾਉਂਦਾ ਜੀ ਇੱਟਾਂ ਨੂੰ? ਮਜ਼ਦੂਰ। ਕੱਚੀਆਂ ਕੱਚੀ ਮਿੱਟੀ ਦੇ ਉਹ ਭਾਂਡੇ ਬਣਾਉਂਦਾ, ਇੱਟਾਂ ਬਣਾਉਂਦਾ, ਫਿਰ ਭੱਠੇ ਤੇ ਲੈ ਕੇ ਜਾਂਦੀਆਂ, ਫਿਰ ਉੱਥੋਂ ਲੱਦੀਆਂ ਜਾਂਦੀਆਂ ਨੇ। ਬੰਦੇ ਕੋਲ ਜਿੰਨਾ ਮਰਜ਼ੀ ਪੈਸਾ ਹੋਵੇ, ਇਕੱਲੇ ਪੈਸੇ ਨਾਲ ਘਰ ਬਣ ਜਾਊ? ਉਹਦੇ ਵਾਸਤੇ ਜਦੋਂ ਤੱਕ ਜਿੰਨੀਆਂ ਵੀ ਬਿਲਡਿੰਗਾਂ, ਈਵਨ ਇੱਥੋਂ ਤੱਕ ਵੱਡੇ ਵੱਡੇ ਮਹੱਲ, ਵੱਡੀਆਂ ਵੱਡੀਆਂ ਬਿਲਡਿੰਗਾਂ, ਵੱਡੇ ਵੱਡੇ ਮੰਦਰ, ਵੱਡੇ ਵੱਡੇ ਧਾਰਮਿਕ ਸਥਾਨ, ਵੱਡੇ ਵੱਡੇ ਡੇਰੇ, ਗੁਰਦੁਆਰੇ ਮਜ਼ਦੂਰ ਤੋਂ ਬਿਨਾਂ ਨਹੀਂ ਬਣੇ। ਅੱਛਾ, ਜਦੋਂ ਬਣ ਜਾਂਦੇ ਆ ਫਿਰ ਉਹਨੂੰ ਜਾਤ ਪੁੱਛੀ ਜਾਂਦੀ ਹੈ, ਐਸ ਜਾਤ ਵਾਲਾ ਬੰਦਾ ਤੇ ਐਸ ਡੇਰੇ 'ਚ ਐਸ ਜਗ੍ਹਾ ਤੇ ਆ ਨਹੀਂ ਸਕਦਾ। ਉਹ ਕਹਿੰਦਾ ਹੱਦ ਹੋ ਗਈ, ਇੱਥੇ ਤੇ ਇੱਟਾਂ ਭੰਨ ਭੰਨ ਕੇ ਮੈਂ ਲਾਉਂਦਾ ਰਿਹਾ ਜਦੋਂ ਬਾਬਾ ਜੀ ਨਹੀਂ ਸੀ ਆਏ। ਅੱਜ ਬਾਬਾ ਜੀ ਆਣ ਕੇ ਇੱਥੇ ਬਹਿ ਗਏ ਤੇ ਕਹਿੰਦੇ ਜੀ ਇਹ ਤੇ ਪਿੱਟਿਆ ਜਾਣਾ, ਤੇਰਾ ਹੱਥ ਲੱਗ ਗਿਆ। ਆਪਸ ਕੋ ਦੀਰਘ ਕਰ ਮਾਨੇ ਔਰਨ ਕੋ ਲਗ ਮਾਤ। ਆਪਣੇ ਆਪ ਨੂੰ ਦੀਰਘ ਕਹਿੰਦਾ, ਦੂਜਿਆਂ ਨੂੰ ਤਾਂ ਲਗਾ ਮਾਤਰਾ ਹੀ ਦੱਸਦਾ। ਆਪਣੇ ਆਪ ਨੂੰ ਅੱਖਰ ਕਹਿੰਦਾ, ਕਹਿੰਦਾ ਮੈਂ ਅੱਖਰ ਵਾਂ, ਤੁਸੀਂ ਲਗਾ ਮਾਤਰਾ ਹੋ। ਤੇ ਬੇਨਤੀ ਕਰਾਂ, ਲਗਾ ਮਾਤਰਾ ਤੋਂ ਬਿਨਾਂ ਸ਼ਬਦ ਦਾ ਸਹੀ ਉਚਾਰਨ ਨਹੀਂ ਹੁੰਦਾ। ਤੁਸੀਂ ਮਾਤਾ ਲਿਖਣਾ ਤੇ ਦੋ ਕੰਨੇ ਲਾਉਣੇ ਪੈਣੇ ਨੇ, ਮੰਮੇ ਨੂੰ ਕੰਨਾ ਤੇ ਤੱਤੇ ਨੂੰ ਕੰਨਾ। ਪਿਤਾ ਲਿਖਣਾ ਤੇ ਪੱਪੇ ਨੂੰ ਸਿਹਾਰੀ ਤੇ ਤੱਤੇ ਨੂੰ ਕੰਨਾ, ਫੇਰ ਪਿਤਾ ਲਿਖਿਆ ਜਾਊਗਾ। ਲਗਾ ਮਾਤਰਾ ਤੋਂ ਬਿਨਾਂ ਤੇ ਸ਼ਬਦ ਦਾ ਸਹੀ ਉਚਾਰਨ ਨਹੀਂ ਹੋਣਾ। ਤੁਸੀਂ ਕੰਮ ਕਰਨ ਵਾਲੇ ਵਿਅਕਤੀਆਂ ਨੂੰ ਸਮਾਜ ਵਿੱਚੋਂ ਪਰਾਂ ਕਰ ਦਿਓ, ਕੋਈ ਵੀ ਕੰਮ ਨਹੀਂ ਹੋਣਾ। ਹੋਣਾ ਹੈ ਜੀ? ਆ ਕੋਈ ਵੀ ਕੰਮ ਲਾ ਲਓ ਤੁਸੀਂ, ਮੰਡੀਆਂ ਦਾ ਕੰਮ ਹੀ ਲਾ ਲਓ, ਘਰਾਂ ਦਾ ਕੰਮ ਲਾ ਲਓ, ਹੋਟਲਾਂ ਦਾ ਕੰਮ ਲਾ ਲਓ, ਜਿੰਨੇ ਵੀ ਸਮਾਜ ਵਿੱਚ ਕੰਮ ਨੇ ਵਰਕਰ ਤੋਂ ਬਿਨਾਂ, ਮਜ਼ਦੂਰ ਤੋਂ ਬਿਨਾਂ ਹੁੰਦੇ ਨੇ। ਇੱਕ ਬੇਨਤੀ ਕਰਾਂ, ਪਾਤਸ਼ਾਹ ਨੇ ਕਿਰਤੀਆਂ ਦੀ ਰੱਜ ਕੇ ਰਿਸਪੈਕਟ ਕੀਤੀ ਸੀ, ਕਿਰਤੀਆਂ ਦਾ ਸਤਿਕਾਰ ਕੀਤਾ ਮਹਾਰਾਜ ਨੇ, ਪਿਆਰ ਕੀਤਾ ਮਹਾਰਾਜ ਨੇ। ਸਾਡੇ ਤੇ ਪੋਲੀਟੀਕਲ ਲੋਕ ਕਿਸੇ ਕਿਰਤੀ ਦੇ ਘਰ 'ਚ ਉਦੋਂ ਜਾਂਦੇ ਨੇ ਜਦੋਂ ਵੋਟਾਂ ਦਾ ਟਾਈਮ ਹੁੰਦਾ। ਗੁਰੂ ਨਾਨਕ ਸਾਹਿਬ ਭਾਈ ਲਾਲੋ ਦੇ ਘਰ ਉਦੋਂ ਗਏ ਸੀ ਜਦੋਂ ਕੋਈ ਵੋਟਾਂ ਦਾ ਟਾਈਮ ਨਹੀਂ ਸੀ। ਪਿਆਰ ਦਿੱਤਾ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਵੱਡਿਆਂ ਸਿਉ ਕਿਆ ਰੀਸ। ਅੱਛਾ, ਗੁਰੂ ਨਾਨਕ ਸਾਹਿਬ ਆਮ ਬੰਦਿਆਂ ਦੇ ਘਰ ਜਾਂਦੇ ਸੀ, ਤੇ ਜਿਹੜੇ ਅੱਜ ਬਾਬੇ ਨਾਨਕ ਦੀ ਗੱਲ ਕਰਨ ਵਾਲੇ ਉਹ ਕਿੰਨਾ ਘਰਾਂ ਜਾਂਦੇ ਭਲਾ ਜੀ? ਬੋਲ ਕੇ ਦੱਸਿਓ ਜੀ, ਬੋਲੋ ਗੁਰੂ ਕੇ ਪਿਆਰੇ। ਵੱਡੇ ਵੱਡੇ ਘਰਾਂ ਦੀਆਂ ਵੀਡੀਓ ਪਾਉਣਗੇ ਜਿੱਥੇ ਬੰਦੇ ਗੇਟ ਦੇ ਅੱਗੇ ਖਲੋਤੇ ਆ ਫੁੱਲਾਂ ਦੀ। ਕਦੀ ਕਿਸੇ ਝੁੱਗੀ ਝੌਂਪੜੀ ਵਾਲੇ ਕੱਚੇ ਘਰ ਮਾਤੜ ਦੇ ਘਰ ਜਾਂਦੇ ਆ? ਅਗਲੇ ਕਹਿੰਦੇ ਇੱਥੇ ਜਾ ਕਰਨਾ, ਇੱਥੋਂ ਕੀ ਮਿਲਣਾ ਸਾਨੂੰ?